ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਕੁਝ ਸੂਟ ਸ਼ੇਅਰ ਕਰਨ ਲੱਗੇ ਹਾਂ ਜਿਹੜੇ ਆਪਾਂ ਨਵੇਂ ਸਟਿਚ ਕੀਤੇ ਆ। ਸਭ ਤੋਂ ਪਹਿਲਾ ਸੂਟ ਆ ਚਿਕਨਕਾਰੀ ਦਾ, ਇਹਦੇ ਤੇ ਕੰਮ ਹੋਇਆ। ਕੋਟਨ ਦਾ ਸੂਟ ਆ, ਬਿਲਕੁਲ ਪਿਓਰ ਕੋਟਨ ਦਾ। ਤੇ ਇਹਦੀਆਂ ਬਾਹਾਂ ਤੇ ਵੀ ਕਢਾਈ ਆ ਤੇ ਅੱਗੇ ਅਸੀਂ ਲੇਸ ਕੀਤੀ ਆ। ਸੇਮ ਐਜ਼ ਇਦਾਂ ਹੀ ਸਾਈਡ ਸਲਿੱਟ ਤੇ। ਇਹ ਸੂਟ ਨੂੰ ਪੂਰੇ ਨੂੰ ਲਾਈਨਿੰਗ ਲੱਗੀ ਆ। ਲਾਈਨਿੰਗ ਅਸੀਂ ਡਾਰਕ ਤਾਂ ਲਾਈ ਆ ਕਿਉਂਕਿ ਸ਼ਰਟ ਆ ਜਿਹੜੀ ਇਹਦੀ, ਉਹ ਬਲੂ ਕਲਰ ਦੀ ਆ, ਤਾਂ ਪੂਰੇ ਸੂਟ ਦੀ ਜਿਹੜੀ ਟੋਨ ਆ ਇੱਕੋ ਜਿਹੀ ਰਹੇ, ਕੁਝ ਵੀ ਵਿੱਚ ਚੇਂਜ ਨਾ ਹੋਵੇ। ਇਸ ਕਰਕੇ ਜੋ ਸਲਵਾਰ ਨੂੰ ਲਾਈਨਿੰਗ ਲੱਗੀ ਹੈ, ਸੇਮ ਐਜ਼ ਸ਼ਰਟ ਨੂੰ ਵੀ ਅਸੀਂ ਉਹੀ ਲਗਾਈ ਆ, ਕਿਉਂਕਿ ਇਹਦੇ ਵਿੱਚ ਲਾਈਨ ਆ ਤਾਂ ਫਿਰ ਥੋੜਾ ਬਹੁਤਾ ਫਰਕ ਪੈ ਜਾਂਦਾ ਹੁੰਦਾ। ਤੇ ਥੋੜਾ ਜਿਹਾ ਵਰਕ ਇਹਦੇ ਬੈਕ ਤੇ ਵੀ ਆ। ਨੈਕਸਟ, ਇਹਦੇ ਨਾਲ ਦਾ ਹੀ ਸੂਟ। ਸੇਮ ਚਿਕਨਕਾਰੀ ਦੇ ਵਿੱਚ ਇਹ ਦੂਜਾ ਸੂਟ ਆ। ਉਹ ਸੀਗਾ ਵਾਈਟ ਐਂਡ ਬਲੂ। ਬਲੂ ਦੇਖ ਲਓ, ਆਈਸ ਬਲੂ ਜਿਹਾ ਕਲਰ ਆ ਇਹ, ਤੇ ਇਹਦੇ ਉੱਤੇ ਵਾਈਟ ਐਮਬ੍ਰੋਇਡਰੀ ਆ। ਇਹਦੀ ਸਲਵਾਰ ਮੈਂ ਦਿਖਾਈ ਨਹੀਂ ਸ਼ਾਇਦ, ਸਲਵਾਰ ਤੇ ਵੀ ਕੰਮ ਆ। ਸਲਵਾਰ ਅਸੀਂ ਸਟ੍ਰੇਟ ਬਣਾਈ ਆ ਤੇ ਪਲੱਸ ਇਹਦੇ ਵਿੱਚ ਆਪਾਂ ਮੈਨੀ ਐਡ ਕਰਤੀ ਆ ਕਿ ਜਿਹੜਾ ਪੌਂਚਾ ਘੁੰਮੇ ਨਾ। ਜਿੰਨਾ ਖੁੱਲਾ ਵਰ ਸੀਗਾ ਸਾਰੇ ਦੀ ਸਲਵਾਰ ਬਣਾ ਕੇ, ਤਾਂ ਪੌਂਚੇ ਇਹਦੇ ਇਦਾਂ ਦੇ ਬਣੇ ਆ, ਪੌਂਚਿਆਂ ਤੇ ਵੀ ਕੰਮ ਆ। ਪਿਸਤਾ ਜਿਹਾ ਕਲਰ ਲਾ ਲਓ, ਲਾਈਟ ਜਿਹਾ ਪਿਸਤਾ ਹੈ ਤੇ ਬੇਬੀ ਪਿੰਕ ਦਾ ਜਿਹੜਾ ਕੰਮ ਹੋਇਆ। ਤੇ ਕੁੜੀ ਕਹਿੰਦੀ ਕਿ ਨਹੀਂ, ਜੇ ਨਾਮ ਲੈਣਾ ਆਉਂਦਿਆ ਤੇ ਤੁਸੀਂ ਕਹਿ ਦਿਓ ਕੱਦੂ ਕਲਰ ਆ ਇਹ, ਠੀਕ ਆ। ਤੇ ਇਹ ਪੂਰਾ ਹੀ ਆਲ ਓਵਰ ਸੂਟ ਆ। ਆਪਾਂ ਪਿੰਕ ਕਲਰ ਦੀ ਇਹਨੂੰ ਜਿਹੜੀ ਲੇਸਿੰਗ ਕੀਤੀ ਆ, ਇਹ ਵੀ ਫੁੱਲ ਸੂਟ ਨੂੰ ਲਾਈਨਿੰਗ ਲੱਗੀ ਆ। ਆ ਦੇਖੋ, ਲਾਈਨਿੰਗ ਵੀ ਆਪਾਂ ਗਰਮੀਆਂ ਦੇ ਵਿੱਚ ਫੁੱਲ ਪਿਓਰ ਵਾਲੀਆਂ ਯੂਜ਼ ਕਰਦੇ ਹਾਂ, ਜਿਹੜੀ ਪੱਗ ਵਾਲੀ ਲਾਈਨਿੰਗ ਹੁੰਦੀ, ਕਿਉਂਕਿ ਉਹ ਠੰਡੀ ਹੁੰਦੀ ਆ। ਤਾਂ ਇਹ ਸੂਟ ਦੀ ਲੁੱਕ ਕੁਛ ਇਦਾਂ ਦੀ ਆ। ਵੀਡੀਓ ਬਲਰ ਹੋ ਗਈ। ਘੇਰੇ ਤੇ ਵੀ ਲੇਸਿੰਗ ਕੀਤੀ ਆ, ਪਲੱਸ ਆ ਪੂਰੀ ਸ਼ਰਟ ਤੇ ਕੰਮ ਆ ਤੇ ਬੈਕ ਤੇ ਥੋੜਾ ਜਿਹਾ। ਬਾਹਾਂ ਇਹਦੀਆਂ ਅਸੀਂ ਖੁੱਲੀਆਂ ਰੱਖੀਆਂ, ਪਲੱਸ ਪੂਰੀ ਸਲਵਾਰ ਪਲੇਨ ਆ ਤੇ ਸਿਰਫ ਪੌਂਚਿਆਂ ਤੇ ਆ। ਹੋਰ ਜ਼ਿਆਦਾ ਲਾਈਟਿੰਗ ਚਾਹੀਦੀ ਹੈ ਵੀਡੀਓ ਵਾਸਤੇ। ਚਲੋ, ਅਗਲਾ ਸੂਟ। ਨੈਕਸਟ ਇਹ ਜਿਹੜਾ ਸੂਟ ਹੈ ਲੇਲਨ ਕਾਟਨ ਦੇ ਵਿੱਚ ਆ। ਕਲਰ ਸੇਮ ਐਜ਼ ਜੋ ਵੀਡੀਓ ਦੇ ਵਿੱਚ ਉਹੀ ਆ। ਬਾਹਾਂ ਤੇ ਡਿਜ਼ਾਈਨਿੰਗ ਕੀਤੀ ਆ ਥੋੜੀ ਬਹੁਤ। ਵੀਡੀਓ ਬਲਰ ਕਿਉਂ ਹੁੰਦੀ ਆ? ਦੋ ਦੋ ਤਰ੍ਹਾਂ ਲੇਸ ਲਗਾਤੀ ਆ, ਗਲੇ ਤੇ ਵੀ ਸੇਮ, ਤੇ ਇਹਦੇ ਅਸੀਂ ਸਾਈਡ ਤੇ ਵੀ ਲੇਸ ਕੀਤੀ ਆ। ਇਹ ਸ਼ਰਟ ਨੂੰ ਹੀ ਕੱਲੀ ਲਾਈਨਿੰਗ ਲੱਗੀ ਆ। ਸਲਵਾਰ ਇਹਦੇ ਨਾਲ ਆ ਜਿਹੜੀ, ਉਹ ਹੈਗੀ ਆ ਰਿਓਨ ਕਾਟਨ ਦੀ। ਇਹ ਪਲਾਜ਼ੋ, ਪੈਂਟ ਪਲਾਜ਼ੋ ਬਣਾਇਆ। ਚਲੋ ਜੀ, ਨੈਕਸਟ।
ਨੈਕਸਟ ਵਾਲਾ ਸੂਟ ਹੈਗਾ ਪਿਓਰ ਕਾਟਨ। ਇਹਦੇ ਉੱਤੇ ਥੋੜਾ ਜਿਹਾ ਡਿਜ਼ਾਈਨ ਕੀਤਾ ਡਾਰਕ ਕਲਰ ਚੂਜ਼ ਕਰਕੇ। ਦੋ ਵਾਰੀ ਘੇਰੇ ਤੇ ਲੇਸ ਲਗਾਤੀ ਆ। ਇੱਕ ਮਿੰਟ, ਇੱਧਰ ਦਿਖਾਉਂਦੀ ਹਾਂ। ਦੋ ਵਾਰੀ ਘੇਰੇ ਤੇ ਲੇਸ ਲਗਾਤੀ ਹੈ, ਦੋ ਵਾਰੀ ਬਾਹਾਂ ਤੇ, ਤੇ ਗਲੇ ਦਾ ਡਿਜ਼ਾਈਨ ਇਹ ਹੈ। ਅੱਜ ਕੱਲ੍ਹ ਵੈਸੇ ਬਟਨ ਦਾ ਇੰਨਾ ਟ੍ਰੈਂਡ ਨਹੀਂ ਆ, ਲੋਕੀ ਕਹਿੰਦੇ ਆ ਵੀ ਸਿੰਪਲ ਹੀ ਰਹਿਣ ਦਿਓ। ਸੋ ਇਹ ਸੀਗੇ ਸਾਡੇ ਅੱਜ ਦੇ ਸੂਟ। ਹੋ ਰਹਿ ਗਿਆ ਬਸ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।